Dasuya 'ਚ ਅੱਜ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਪੈਨਸ਼ਨ ਲੈਣ ਜਾ ਰਹੀ ਮਾਂ ਤੇ ਉਸਦੇ ਦੋ ਪੁੱਤਰਾਂ ਨੂੰ ਬੱਸ ਨੇ ਹੇਠਾਂ ਕੁਚਲ ਦਿੱਤਾ, ਜਿਸ ਵਿੱਚ ਇੱਕ ਪੁੱਤ ਦੀ ਮੌਤ ਹੋ ਗਈ ਤੇ ਬਾਕੀ ਦੋਵਾਂ ਨੂੰ ਗੰਭੀਰ ਹਾਲਤ ਦੇ ਵਿੱਚ ਦਸੂਹਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਹੈ, ਜਿੱਥੇ ਕਿ ਦੋਨਾਂ ਦਾ ਇਲਾਜ ਚੱਲ ਰਿਹਾ ਹੈ। ਇਹ ਹਾਦਸਾ ਅੱਜ ਸਵੇਰੇ ਹਾਈਵੇ ਤੇ ਗਾਨਾ ਸਾਹਿਬ ਨੇੜੇ ਵਾਪਰਿਆ। ਜਾਣਕਾਰੀ ਅਨੁਸਾਰ ਸੁਖਵਿੰਦਰ ਸਿੰਘ ਪੁੱਤਰ ਸ਼ਾਮ ਲਾਲ ਆਪਣੀ ਮਾਤਾ ਗਿਆਨ ਕੌਰ ਅਤੇ ਭਰਾ ਰਵਿੰਦਰ ਸਿੰਘ ਨਾਲ ਵਿਧਵਾ ਪੈਨਸ਼ਨ ਲਈ ਅਤੇ ਆਧਾਰ ਕਾਰਡ ਲਿੰਕ ਕਰਾਉਣ ਲਈ ਗੰਨਾ ਸਾਹਿਬ ਜਾ ਰਹੇ ਸੀ, ਤਾਂ ਹਾਈਵੇ ਤੋਂ ਜਲੰਧਰ ਵੱਲ ਤੋਂ ਆ ਰਹੀ ਬੱਸ ਨੇ ਉਹਨਾਂ ਵਿੱਚ ਟੱਕਰ ਮਾਰ ਦਿੱਤੀ, ਜਿਸ ਕਾਰਨ ਸੁਖਵਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਸ ਦੇ ਭਰਾ ਰਵਿੰਦਰ ਤੇ ਮਾਤਾ ਗਿਆਨ ਕੌਰ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਨ੍ਹਾਂ ਦਾ ਇਲਾਜ ਦਸੂਹਾ ਦੇ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ। ਤੇ ਹਾਦਸੇ ਤੋਂ ਬਾਅਦ ਗੁੱਸੇ ਵਿੱਚ ਆਏ ਲੋਕਾਂ ਨੇ ਹਾਈਵੇ ਤੇ ਰੋਸ ਵਜੋਂ ਜਾਮ ਲਗਾ ਦਿੱਤਾ ਹੈ।
ਅੱਜ ਸਵੇਰੇ ਹੁਣੇ-ਹੁਣੇ ਹੀ ਸਾਡੇ ਕੋਲ ਤਿੰਨ ਪੇਸ਼ੈਂਟ ਐਕਸੀਡੈਂਟ ਦੇ ਨਾਲ ਆਏ ਨੇ, ਜਿਨ੍ਹਾਂ ਚੋਂ ਇੱਕ ਪੇਸ਼ੈਂਟ ਬਰੋਡ ਡੈਡ ਹੈ ਤੇ ਦੋ ਪੇਸ਼ੈਂਟ, ਇੱਕ ਲੇਡੀ ਤੇ ਇੱਕ ਉਹਨਾਂ ਦਾ ਮੁੰਡਾ, ਇਹ ਦੋਨੇ ਹੀ ਸੀਰੀਅਸ ਕੰਡੀਸ਼ਨ ਦੇ ਵਿੱਚ ਹੈਗੇ ਆ। ਦੋਨਾਂ ਦੇ ਸਿਰ ਦੇ ਵਿੱਚ ਸੱਟ ਹੈਗੀ ਹੈ ਤੇ ਕੰਡੀਸ਼ਨ ਉਹਨਾਂ ਦੀ ਸੀਰੀਅਸ ਹੈ।
ਸਰ ਇਸ ਤੋਂ ਇਲਾਵਾ ਵੀ ਹੋਰ ਵੀ ਕੋਈ ਪੇਸ਼ੈਂਟ ਆਇਆ ਕਿ ਸਿਰਫ ਇਹ?
ਹੋਰ ਕੋਈ ਹਜੇ ਫਿਲਹਾਲ ਪੇਸ਼ੈਂਟ ਨਹੀਂ ਹੈ। ਸੁਣਨ ਤੋਂ ਜਾਂ ਜਿਹੜੇ ਲੈ ਕੇ ਆਈ ਇੱਕ ਸੌ ਅੱਠ, ਉਹ ਇਹੀ ਕਹਿ ਰਹੇ ਵੀ ਤਿੰਨ ਜਣੇ ਸੀਗੇ।
ਅ, ਸੁਰਜੀਤ ਸਿੰਘ ਜੀ, ਅ, ਕੀ ਲੱਗਦੇ ਤੁਹਾਡੇ?
ਤੇ ਮੇਰੇ ਚਾਚੀ ਜੀ ਲੱਗਦੇ ਸੀਗੇ ਜੀ।
ਇਹ ਕੌਣ ਕੌਣ ਸੀਗੇ, ਕਿੱਥੇ ਜਾ ਰਹੇ ਸੀਗੇ?
ਇਹ ਆਪਣੇ ਪਿੰਡ ਤੋਂ ਆਏ ਸੀਗੇ ਜੀ, ਗਰਨਾ ਸਾਹਿਬ ਅੱਡੇ 'ਤੇ ਉਤਰ ਕੇ ਮਤਲਬ ਕਿ ਪਿੰਡ ਨੂੰ ਜਾ ਰਹੇ ਸੀਗੇ ਜੀ, ਆਪਣੇ ਪ- ਵਿਧਵਾ ਪੈਨਸ਼ਨ ਲੈਣ ਦੇ ਆਧਾਰ ਕਾਰਡ ਅਪਡੇਟ ਕਰਾਉਣ ਵਾਸਤੇ ਜੀ।
ਕੀ ਹੋਇਆ ਰਸਤੇ 'ਚ, accident ਕਿਸ ਤਰ੍ਹਾਂ ਹੋਇਆ?
ਅਤੇ ਰਾਸਤੇ ਵਿੱਚ ਆ ਰਹੇ ਸੀ ਪੈਦਲ ਅਤੇ ਬੱਸ ਵੱਜੀ ਆ ਜੀ ਬੜੀ ਜ਼ੋਰ ਨਾਲ, ਜਿਹੜੀ ਆਪਣੇ ਪਠਾਨਕੋਟ ਤੋਂ ਲੁਧਿਆਣਾ ਜਾ ਰਹੇ ਸੀਗੇ ਜੀ। ਰਾਜਧਾਨੀ ਬੱਸ ਆ ਜੀ ਅਤੇ ਨੰਬਰ ਇਹਦਾ ਹੈਗਾ ਜੀ, ਤੁਹਾਨੂੰ ਦੱਸ ਦਿੰਦਾ ਜੀ ਨੰਬਰ ਇਹਦਾ ਬੱਸ ਦਾ।
ਤੇ ਉਹ ਜਿਹਦੀ ਮੌਤ ਮੌਤ ਜਿਹਦੀ ਮੌਤ ਹੋਈ ਹੈ, ਉਹ ਉਹ ਕੌਣ ਹੈ, ਕੀ ਨਾਮ ਹੈ ਉਹਨਾਂ ਦਾ?
ਇਹਦਾ ਨਾਮ ਕਾਲੂ ਸੀਗਾ ਜੀ, ਜਿਹਦੀ ਮੌਤ ਹੋਈ ਹੈ ਜੀ।
ਹੂੰ ਤੇ ਬਾਕੀ ਜ਼ਖਮੀ ਕਿੰਨੇ ਹੈ?
ਦੋ ਜਣੇ ਜ਼ਖਮੀ ਆ ਜੀ ਇਹਦੇ ਵਿੱਚ।
ਇੱਕੋ ਪਰਿਵਾਰ ਦੇ ਹੈ ਸਾਰੇ?
ਇੱਕੋ ਪਰਿਵਾਰ ਦੇ ਆ ਜੀ, ਹਾਂਜੀ।
ਤੇ ਕੀ ਤੁਸੀਂ ਮੰਗ ਕੀ ਕਰਦੇ ਹੋ ਪੁਲਿਸ ਤੋਂ ਹੁਣ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਹੁਣ ਜੋ ਵੀ ਸਰਕਾਰ ਤੋਂ ਇਨਸਾਫ ਚਾਹੀਦਾ ਜੀ। ਇੱਕ ਬੱਚੇ ਦੀ ਡੈਥ ਹੋ ਗਈ ਹੈ ਜੀ, ਦੋ ਬਿਲਕੁਲ ਸੀਰੀਅਸ, ਉਹਨਾਂ ਦਾ ਕੋਈ ਪਤਾ ਨਹੀਂ ਬਚਣ ਨਾ ਬਚਣ।
ਠੀਕ
ਠੀਕ ਹੈ ਜੀ, ਸਾਨੂੰ ਪੂਰਾ ਇਨਸਾਫ ਚਾਹੀਦਾ ਜੀ। ਜੋ ਵੀ ਇੱਥੇ ਡਰਾਈਵਰ ਹੈ, ਇਹਨਾਂ ਨੂੰ ਪੂਰੀ ਸਜ਼ਾ ਹੋਣੀ ਚਾਹੀਦੀ ਹੈ। ਦੋਨੇ ਹੀ ਡਰਾਈਵਰ ਤੇ ਕਨੈਕਟਰ ਭੱਜ ਗਏ ਆ ਜੀ। ਠੀਕ ਹੈ ਜੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਇਨਸਾਫ ਚਾਹੀਦਾ ਜੀ।
ਠੀਕ।
ਠੀਕ ਹੈ ਜੀ, ਸਾਡੀ ਇਹੀ ਸਰਕਾਰ ਤੋਂ ਮੰਗ ਆ ਜੀ।